ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਹੋਰ ਸੁਣਾਓ ਸਾਰੇ ਠੀਕ ਹੈ ਜੀ? ਵੀਰੋ, ਗੱਲ ਕਰਦੇ ਆਪਾਂ ਸਿੱਧੂ ਮੂਸੇ ਵਾਲੇ ਵੀਰ ਦੀ, ਠੀਕ ਹੈ ਜੀ। ਜਿਹੜੇ ਲੋਕ ਉਹਨਾਂ ਜਾਂ ਕਹ ਦਈਏ ਹੇਟ ਰੱਖਦੇ ਆ ਜਾਂ ਉਹਦੇ ਮਾੜੀ ਸੋਚ ਰੱਖਦੇ ਆ ਨਾ, ਉਹਦੇ ਪਿੰਡ ਵਾਲਿਆਂ ਨੂੰ ਪੁੱਛ ਕੇ ਦੇਖੋ ਉਹਦੇ ਲਈ ਕੀਮਤੀ ਕੀ ਸੀ, ਠੀਕ ਹੈ। ਪਿੰਡ ਵਾਲਿਆਂ ਲਈ ਕਿੰਨਾ ਕੀਮਤੀ ਸੀ, ਮਾਨਸੇ ਲਈ ਕਿੰਨਾ ਕੀਮਤੀ ਸੀ, ਠੀਕ ਹੈ। ਆਹ ਦੇਖਿਓ ਅੱਗੇ ਜਾ ਕੇ ਵੀਡੀਓ ਤੁਹਾਨੂੰ ਦਿਖਾਲਦਾ, ਇੰਨਾ ਕੁ ਤੁਹਾਨੂੰ ਆਪੇ ਪਤਾ ਲੱਗ ਜਾਣਾ ਹਾਂ ਵੀ ਸਿੱਧੂ ਮੂਸੇ ਵਾਲਾ ਉਹਨੂੰ ਇੰਨਾ ਲੋਕ ਕਾਹਲੇ ਪਿਆਰ ਕਰਦੇ ਆ, ਹੈ ਨਾ। ਤੁਹਾਨੂੰ ਆਪੇ ਪਤਾ ਲੱਗ ਜਾਣਾ। ਆਹ ਧਿਆਨ ਨਾਲ ਵੀਡੀਓ ਦੇਖਿਓ, ਠੀਕ ਹੈ। ਉਹ ਕਈ ਲੋਕਾਂ ਦਾ, ਠੀਕ ਹੈ, ਕਈ ਲੋਕ ਗਰੀਬ ਉਹਨਾਂ ਦੇ ਪਿੰਡ ਦੇ ਜਾਂ ਹੋਰ ਆਸੇ ਪਾਸੇ ਦੇ ਬੰਦਿਆਂ ਦੀ ਰੋਟੀ ਚੱਲਦੀ ਸੀ ਉਹਦੇ ਸਿਰ 'ਤੇ, ਠੀਕ ਹੈ, ਜਾਂ ਹਾਲੇ ਚੱਲਣੀ ਸੀ, ਠੀਕ ਹੈ। ਇਸ ਕਰਕੇ ਤਾਂ ਉਹਨੂੰ ਸਾਰੇ ਪਿਆਰ ਕਰਦੇ ਸੀ ਕਿ ਗਰੀਬ ਲੋਕਾਂ ਦਾ ਦੇਖਦਾ ਸੀ, ਹੈ ਨਾ। ਆਹ ਚੈੱਕ ਕਰਿਓ ਵੀਡੀਓ ਵੀ ਵੀਰੋ ਅੱਗੇ ਜਾ ਕੇ, ਹੈ ਨਾ। ਮਤਲਬ
ਖਬਰਾਂ ਸਾਡੇ ਪਿੰਡ ਨੂੰ ਕੀ ਕੁਛ ਹੀ ਕਰ ਜਾਂਦਾ। ਪਰ ਸੱਚੇ ਪਾਤਸ਼ਾਹ ਆਪਾਂ ਇਹ ਕਹਿੰਦੇ ਸਾਨੂੰ ਮਰ ਕੇ ਵੀ ਰੋਟੀ ਦੇ ਗਿਆ ਪੁੱਤਰਾ। ਇਹੋ ਜਿਹੀ ਰੋਟੀ ਨਾਲ ਤਾਂ ਐਵੇਂ ਹੀ ਸਾਰ ਲੈਂਦੇ। ਕੋਈ ਦੀਵਾ ਸੀ ਉਹੀ ਬੁਝ ਗਿਆ ਹੈ ਪੁੱਤਰੋ। ਮਾਂ ਨੂੰ ਹੀ ਪਤਾ ਵੀ ਮਾਂ ਦੇ ਦਿਲ ਤੇ ਕੀ ਬੀਤਦੀਆਂ। ਪੁੱਛਦੇ ਵੀ ਕਿਵੇਂ ਸੀ ਬੰਦਾ। ਬੰਦਾ ਪੁੱਤਰ ਬਹੁਤ ਵਧੀਆ ਸੀ ਗਰੀਬ ਦੇ ਹੱਕ ਨੂੰ। ਸਾਨੂੰ ਐ ਥੋੜੀ ਸੀਗਾ ਵੀ ਕੋਈ ਕੰਮ ਪਿੰਡ ਚੋਂ ਬਾਹਰ ਜਾ ਕੇ ਕਰਨਾ ਪੈ ਜਾਂਦਾ। ਜੇ ਉਹ ਜਿਉਂਦਾ ਰਹਿੰਦਾ 5-4 ਸਾਲ ਵੀ, ਖਬਰਾਂ ਸਾਡੇ ਪਿੰਡ ਨੂੰ ਕੀ ਕੁਛ ਹੀ ਕਰ ਜਾਂਦਾ।